ਸਾਡੀ ਅੱਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸ ਵਿੱਚ ਥੋੜੀ ਮਿਸਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ, ਉਹ ਸਭ ਸੌਰਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਹੈ, ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਹੈ, ਉਹ ਰਲ ਮਿਲ ਕੇ ਆਪਸ ਵਿੱਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ, ਜਨਤਾ ਦੇ ਕੰਮ ਹੋਣਗੇ। ਬਸ ਬਸ ਮੈਂ
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਜਿਸ ਤਰ੍ਹਾਂ ਕਿ ਰਤਨਾ ਮੈਮ ਨੇ ਕਲੀਅਰ ਹੀ ਕਰ ਦਿੱਤਾ ਹੈ ਕਿ ਜੋ ਵੀ ਮਿਸਅੰਡਰਸਟੈਂਡਿੰਗ ਸੀ ਜਾਂ ਜੋ ਗਲਤਫਹਿਮੀ ਸੀ, ਉਹ ਇਹਨਾਂ ਨੇ ਬੈਠ ਕੇ ਗੱਲਬਾਤ ਕਰਕੇ ਦੂਰ ਹੋ ਗਈ ਹੈ ਸਾਡੀ। ਔਰ ਮੈਂ ਵੈਸੇ ਪਹਿਲਾਂ ਵੀ ਅਸੀਂ ਡਿਵੈਲਪਮੈਂਟ ਦੇ ਕਾਰਜ ਸਾਂਝੇ ਰਲ ਕੇ ਕਰਦੇ ਰਹੇ ਹਾਂ ਔਰ ਅੱਗੋਂ ਵੀ ਅਸੀਂ ਜਿਹੜਾ ਲੁਧਿਆਣੇ ਸ਼ਹਿਰ ਦੇ ਡਿਵੈਲਪਮੈਂਟ ਦੇ ਕਾਰਜ ਕਰਦੇ ਰਹਾਂਗੇ। ਧੰਨਵਾਦ।
ਜੈ ਸ਼੍ਰੀ ਰਾਮ ਜੀ। ਸਾਡੀ ਅੱਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸ ਵਿੱਚ ਥੋੜੀ ਮਿਸਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ, ਉਹ ਸਭ ਸੌਰਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਹੈ, ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਹੈ, ਉਹ ਰਲ ਮਿਲ ਕੇ ਆਪਸ ਵਿੱਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ, ਜਨਤਾ ਦੇ ਕੰਮ ਹੋਣਗੇ। ਬਸ ਬਸ ਮੈਂ
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਜਿਸ ਤਰ੍ਹਾਂ ਕਿ ਰਤਨਾ ਮੈਮ ਨੇ ਕਲੀਅਰ ਹੀ ਕਰ ਦਿੱਤਾ ਹੈ ਕਿ ਜੋ ਵੀ ਮਿਸਅੰਡਰਸਟੈਂਡਿੰਗ ਸੀ ਜਾਂ ਜੋ ਗਲਤਫਹਿਮੀ ਸੀ, ਉਹ ਇਹਨਾਂ ਨੇ ਬੈਠ ਕੇ ਗੱਲਬਾਤ ਕਰਕੇ ਦੂਰ ਹੋ ਗਈ ਹੈ ਸਾਡੀ। ਔਰ ਮੈਂ ਵੈਸੇ ਪਹਿਲਾਂ ਵੀ ਅਸੀਂ ਡਿਵੈਲਪਮੈਂਟ ਦੇ ਕਾਰਜ ਸਾਂਝੇ ਰਲ ਕੇ ਕਰਦੇ ਰਹੇ ਹਾਂ ਔਰ ਅੱਗੋਂ ਵੀ ਅਸੀਂ ਜਿਹੜਾ ਲੁਧਿਆਣੇ ਸ਼ਹਿਰ ਦੇ ਡਿਵੈਲਪਮੈਂਟ ਦੇ ਕਾਰਜ ਕਰਦੇ ਰਹਾਂਗੇ। ਧੰਨਵਾਦ।
ਜੈ ਸ਼੍ਰੀ ਰਾਮ ਜੀ। ਸਾਡੀ ਅੱਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸ ਵਿੱਚ ਥੋੜੀ ਮਿਸਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ, ਉਹ ਸਭ ਸੌਰਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਹੈ, ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਹੈ, ਉਹ ਰਲ ਮਿਲ ਕੇ ਆਪਸ ਵਿੱਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ, ਜਨਤਾ ਦੇ ਕੰਮ ਹੋਣਗੇ। ਬਸ ਬਸ ਮੈਂ
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਜਿਸ ਤਰ੍ਹਾਂ ਕਿ ਰਤਨਾ ਮੈਮ ਨੇ ਕਲੀਅਰ ਹੀ ਕਰ ਦਿੱਤਾ ਹੈ ਕਿ ਜੋ ਵੀ ਮਿਸਅੰਡਰਸਟੈਂਡਿੰਗ ਸੀ ਜਾਂ ਜੋ ਗਲਤਫਹਿਮੀ ਸੀ, ਉਹ ਇਹਨਾਂ ਨੇ ਬੈਠ ਕੇ ਗੱਲਬਾਤ ਕਰਕੇ ਦੂਰ ਹੋ ਗਈ ਹੈ ਸਾਡੀ। ਔਰ ਮੈਂ ਵੈਸੇ ਪਹਿਲਾਂ ਵੀ ਅਸੀਂ ਡਿਵੈਲਪਮੈਂਟ ਦੇ ਕਾਰਜ ਸਾਂਝੇ ਰਲ ਕੇ ਕਰਦੇ ਰਹੇ ਹਾਂ ਔਰ ਅੱਗੋਂ ਵੀ ਅਸੀਂ ਜਿਹੜਾ ਲੁਧਿਆਣੇ ਸ਼ਹਿਰ ਦੇ ਡਿਵੈਲਪਮੈਂਟ ਦੇ ਕਾਰਜ ਕਰਦੇ ਰਹਾਂਗੇ। ਧੰਨਵਾਦ।
ਜੈ ਸ਼੍ਰੀ ਰਾਮ ਜੀ। ਸਾਡੀ ਅੱਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸ ਵਿੱਚ ਥੋੜੀ ਮਿਸਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ, ਉਹ ਸਭ ਸੌਰਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਹੈ, ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਹੈ, ਉਹ ਰਲ ਮਿਲ ਕੇ ਆਪਸ ਵਿੱਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ, ਜਨਤਾ ਦੇ ਕੰਮ ਹੋਣਗੇ। ਬਸ ਬਸ ਮੈਂ
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਜਿਸ ਤਰ੍ਹਾਂ ਕਿ ਰਤਨਾ ਮੈਮ ਨੇ ਕਲੀਅਰ ਹੀ ਕਰ ਦਿੱਤਾ ਹੈ ਕਿ ਜੋ ਵੀ ਮਿਸਅੰਡਰਸਟੈਂਡਿੰਗ ਸੀ ਜਾਂ ਜੋ ਗਲਤਫਹਿਮੀ ਸੀ, ਉਹ ਇਹਨਾਂ ਨੇ ਬੈਠ ਕੇ ਗੱਲਬਾਤ ਕਰਕੇ ਦੂਰ ਹੋ ਗਈ ਹੈ ਸਾਡੀ। ਔਰ ਮੈਂ ਵੈਸੇ ਪਹਿਲਾਂ ਵੀ ਅਸੀਂ ਡਿਵੈਲਪਮੈਂਟ ਦੇ ਕਾਰਜ ਸਾਂਝੇ ਰਲ ਕੇ ਕਰਦੇ ਰਹੇ ਹਾਂ ਔਰ ਅੱਗੋਂ ਵੀ ਅਸੀਂ ਜਿਹੜਾ ਲੁਧਿਆਣੇ ਸ਼ਹਿਰ ਦੇ ਡਿਵੈਲਪਮੈਂਟ ਦੇ ਕਾਰਜ ਕਰਦੇ ਰਹਾਂਗੇ। ਧੰਨਵਾਦ।
ਜੈ ਸ਼੍ਰੀ ਰਾਮ ਜੀ। ਸਾਡੀ ਅੱਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸ ਵਿੱਚ ਥੋੜੀ ਮਿਸਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ, ਉਹ ਸਭ ਸੌਰਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਹੈ, ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਹੈ, ਉਹ ਰਲ ਮਿਲ ਕੇ ਆਪਸ ਵਿੱਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ, ਜਨਤਾ ਦੇ ਕੰਮ ਹੋਣਗੇ। ਬਸ ਬਸ ਮੈਂ
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।